ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਕੁਕੜੀ ਮਰ ਗਈ ਹੈ।
ਤੇ ਖਾ ਲਓ ਫਿਰ।
ਨਹੀਂ ਜੀ, ਉਹ ਹੜ੍ਹ ਦੀ ਕਹਿੰਦੇ ਕੋਈ ਮੁਆਵਜ਼ਾ ਮਿਲਦਾ, ਉਹ ਲੈਣ ਆਇਆ ਸੀ ਜੀ।
ਅੱਛਾ ਅੱਛਾ, ਕਿੰਨੀਆਂ ਮੁਰਗੀਆਂ?
ਇੱਕ ਮਰੀ ਹੈ ਜੀ।
ਇੱਕ ਮਰੀ ਆ। ਦਰਖਾਸਤ ਲਿਖਾ ਕੇ ਲਿਆਏ ਆ?
ਨਹੀਂ ਜੀ।
ਇੰਜ ਕਰੋ, ਇਸ ਤੇ ਦਰਖਾਸਤ ਲਿਖਾ ਕੇ ਲੈ ਕੇ ਆਓ। ਇੱਕ ਮੁਰਗੀ ਮਰੀ ਆ।
ਹਾਂਜੀ।
ਉਸ ਦਾ ਤੁਹਾਨੂੰ 500 ਰੁਪਿਆ ਮਿਲੂਗਾ।
500 ਮਿਲ ਜੂਗਾ?
ਹਾਂਜੀ ਹਾਂਜੀ।
ਅੱਜ ਹੀ ਮਿਲ ਜੂਗਾ?
ਹਾਂਜੀ। ਆ ਬਾਈ ਜੀ, ਇੱਥੇ ਸਰਪੰਚ ਦੀ ਮੋਹਰ ਲਵਾ ਕੇ ਲੈ ਕੇ ਆਉਣੀ ਆ। ਪਿੰਡ ਕਿੱਥੇ ਆਪਣਾ?
ਪਿੰਡ ਤੋਂ ਮੇਰਾ 40 ਕਿਲੋਮੀਟਰ ਆ ਜੀ।
ਉਹ 40 ਕਿਲੋਮੀਟਰ ਹੀ ਆ, ਕੋਈ ਗੱਲ ਨਹੀਂ, ਤੁਸੀਂ ਸਰਪੰਚ ਦੀ ਮੋਹਰ ਲਵਾ ਲਿਓ, ਤੁਹਾਡਾ ਮੁਆਵਜ਼ਾ ਤੁਹਾਨੂੰ 500 ਰੁਪਿਆ ਮਿਲ ਜੂਗਾ। ਕੱਲ ਨੂੰ ਆ ਜਾਓ ਬੇਸ਼ੱਕ।
ਸਵੇਰੇ ਆ ਜਾ ਜੀ?
ਹਾਂਜੀ ਹਾਂਜੀ, ਕੱਲ ਨੂੰ ਆ ਜਾਓ।
ਅੱਛਾ ਜੀ, ਕਰਵਾ ਲੈਂਦੇ ਸਾਈਨ।
ਉਹ ਕਰਾ ਲਿਆਂਦੇ?
ਹਾਂਜੀ ਹਾਂਜੀ।
ਉਹ ਵੈਰੀ ਗੁੱਡ। ਇੱਕ ਮਿੰਟ, ਆਧਾਰ ਕਾਰਡ ਦਿਓ ਆਪਣਾ।
ਉਹ ਤਾਂ ਮੈਂ ਲੈ ਕੇ ਨਹੀਂ ਆਇਆ ਜੀ।
ਲੈ ਕੇ ਨਹੀਂ ਆਏ? ਉਹ ਤਾਂ ਨਾਲ ਲੱਗਣਾ ਜੀ। ਉਹ ਇੰਜ ਕਰੋ, ਕੱਲ ਨੂੰ ਸ਼ੁੱਕਰਵਾਰ ਹੀ ਆ, ਕੱਲ ਨੂੰ ਆਧਾਰ ਕਾਰਡ ਦੀ ਫੋਟੋ ਸਟੇਟ ਤੁਸੀਂ ਲੈ ਆਇਓ ਤੇ ਕੱਲ ਨੂੰ ਆਪਣਾ ਕੰਮ ਬਣ ਜਾਊਗਾ।
ਕੱਲ ਨੂੰ ਮਿਲ ਜਾਣਗੇ ਜੀ?
ਆਧਾਰ ਕਾਰਡ ਦੀ ਫੋਟੋ ਕਾਪੀ ਲੈ ਆਇਓ ਬਸ ਨਾਲ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਲੈ ਆਏ ਜੀ?
ਹਾਂਜੀ ਹਾਂਜੀ, ਆ ਲਓ ਜੀ ਆਪਣਾ ਆਧਾਰ ਕਾਰਡ।
ਆ ਦਰਖਾਸਤ ਫੜਾਇਓ।
ਆ ਲਓ, ਆ ਲਓ। ਹੁਣ ਪੈਸੇ ਮਿਲ ਜਾਣਗੇ ਜੀ?
ਹਾਂ ਹਾਂ, ਫਿਕਰ ਨਾ ਕਰੋ ਜੀ।
ਨਾਈਸ।
ਓ ਯਾਰ ਬਈ, ਆਹ ਕੀ ਕੀਤਾ?
ਕੀ ਹੋਇਆ?
ਉਹ ਸਾਈਨ ਤੁਸੀਂ ਉੱਪਰ ਕਰਨੇ ਸੀ, ਸਾਈਨ ਤੁਸੀਂ ਥੱਲੇ ਕਰਤੇ ਆ। ਇਹ ਦਰਖਾਸਤ ਤੁਹਾਨੂੰ ਦੁਬਾਰਾ ਲਿਖਣੀ ਪੈਣੀ ਤੇ ਦੁਬਾਰਾ ਸਰਪੰਚ ਦੀ ਮੋਹਰ ਲਵਾਉਣੀ ਪੈਣੀ ਆ। ਇੰਜ ਕਰੋ, ਤੁਸੀਂ ਆਹ ਦਰਖਾਸਤ ਦੁਬਾਰਾ ਲਿਖਾ ਕੇ ਲੈ ਕੇ ਆਓ ਤੇ ਸਰਪੰਚ ਦੀ ਮੋਹਰ ਲਵਾ ਕੇ ਲੈ ਕੇ ਆਓ, ਕੰਮ ਤੁਹਾਡਾ 100% ਹੋ ਜਾਊਗਾ। ਫਿਕਰ ਨਹੀਂ ਕਰਨੀ, ਤੁਹਾਡਾ 500 ਰੁਪਿਆ ਮੁਆਵਜ਼ਾ ਤੁਹਾਨੂੰ ਮਿਲ ਜਾਊਗਾ। ਬਸ ਤੁਸੀਂ ਆਹ ਦਰਖਾਸਤ ਦੁਬਾਰਾ ਲਿਖਾ ਕੇ ਲੈ ਕੇ ਆਓ। ਲੈ ਜੀ ਲੈ, ਹੁਣ ਬਣਿਆ ਅਸਲੀ ਕੰਮ। ਹੁਣ ਤੁਹਾਨੂੰ ਮੁਆਵਜ਼ਾ ਮਿਲ ਜੂਗਾ। ਇਹ ਆ ਤੁਹਾਡਾ ਆਧਾਰ ਕਾਰਡ ਤੇ ਆ ਪੈਨ ਕਾਰਡ। ਤੇ ਗਵਾਹ ਕਿੱਥੇ ਆ? ਲਿਆਂਦੇ ਨਾਲ?
ਗਵਾਹ ਵੀ ਲਾਉਣੇ ਪੈਣੇ ਆ?
ਗਵਾਹ ਤਾਂ ਜ਼ਰੂਰੀ ਆ ਜੀ। ਇੰਜ ਕਰੋ, ਨਾਲ ਤੁਸੀਂ ਗਵਾਹ ਲੈ ਕੇ ਆਉਣੇ ਆ। ਅੱਜ ਹੈਗਾ ਸ਼ਨੀਵਾਰ, ਕੱਲ ਨੂੰ ਹੈਗਾ ਐਤਵਾਰ, ਸੋਮਵਾਰ ਆ ਜਿਓ। ਸੋਮਵਾਰ ਤੁਸੀਂ ਗਵਾਹ ਲੈ ਆਇਓ, ਦਰਖਾਸਤ ਤੁਹਾਡੀ ਆ ਗਈ ਆ, ਸੋਮਵਾਰ ਤੁਹਾਨੂੰ ਮੁਆਵਜ਼ਾ ਮਿਲ ਜੂਗਾ।
ਆ ਵੇਖੋ ਭਰਾਵਾ, ਰੁਪਈਆ ਤੂੰ 500 ਦੇਣਾ ਵਾ, 2000 ਦਾ ਕਿਰਾਏ ਤੇ ਲੱਗ ਗਿਆ ਵਾ, ਦੇਣਾ ਮੁਆਵਜ਼ਾ।
ਕੀ ਹਾਲ ਆ? ਕਿੱਧਰ?
ਮੈਂ ਮੁਰਗੀਆਂ ਦਾ ਮੁਆਵਜ਼ਾ ਲੈਣਾ ਆ, ਇੱਥੇ ਹੀ ਮਿਲਦਾ?
ਮੁਰਗੀਆਂ ਦਾ? ਮੈਂ ਵੀ ਮੁਆਵਜ਼ਾ ਲੈ ਕੇ ਚੱਲਿਆ।
ਅੱਛਾ, ਤੇਰੀਆਂ ਕਿੰਨੀਆਂ ਮੁਰਗੀਆਂ ਸੀ?
ਮੇਰੀ ਇੱਕ ਮੁਰਗੀ ਸੀ।
ਮੇਰੀਆਂ ਤਾਂ ਯਾਰ 20 ਸੀਗੀਆਂ।
ਇੱਕ ਦਾ 500।
501 ਦਾ ਮੇਰਾ 10,000 ਬਣ ਗਿਆ।
ਉਹ ਭਾਊ, ਬੈਗ ਲੈ ਕੇ ਆਇਆ।
ਬੈਗ ਤਾਂ ਨਹੀਂ ਲੈ ਕੇ ਆਂਦਾ, ਉਹ ਕਾਹਦੇ ਵਾਸਤੇ?
ਉਹ ਮਾਮਾ, ਪੈਸੇ ਕਾਹ ਚ ਪਵਾ ਕੇ ਲੈ ਜਾਣੇ ਸੀ?